ਗੁਰੂ ਹੀ ਉਸ ਵਹਿਮ ਦੇ ਵਿੱਚੋਂ, ਭਰਮ ਦੇ ਵਿੱਚੋਂ ਕੱਢ ਸਕਦਾ ਹੈ, ਹੋਰ ਕੋਈ ਨਹੀਂ ਕੱਢ ਸਕਦਾ। ਨਹੀਂ ਤਾਂ ਸਾਨੂੰ ਪਰਮਾਤਮਾ ਦੇ ਨਾਮ ਤੇ ਡਰਾਇਆ ਜਾਂਦਾ ਹੈ, ਗ੍ਰਹਿਾਂ ਦੇ ਨਾਂ ਤੇ ਡਰਾਇਆ ਜਾਂਦਾ ਹੈ, ਸਵਰਗ ਨਰਕ ਦੇ ਨਾਮ ਤੇ ਡਰਾਇਆ ਜਾਂਦਾ ਹੈ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੇ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਮਾਣ ਦੇ ਨਾਲ ਜਿਉਣਾ ਸਿਖਾਉਂਦੀ ਹੈ। ਕਿਉਂ? ਕਿਉਂਕਿ ਚੰਗਾ ਮਾੜਾ ਬਾਣੀ ਦੇ ਵਿੱਚ ਦੱਸਿਆ ਜਾਂਦਾ ਹੈ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜਿਹੜਾ ਬੰਦਾ ਗੁਲਾਮ ਹੋਵੇ ਉਹਨੂੰ ਕੋਈ ਚੰਗਾ ਨਹੀਂ ਸਮਝਦਾ, ਉਹਦਾ ਕੋਈ ਆਪਣਾ ਦੀਨ ਧਰਮ ਨਹੀਂ ਹੁੰਦਾ। ਪਰਾਧੀਨਤਾ ਪਾਪ ਹੈ, ਜਾਨ ਲਿਹੋਰੇ ਮੀਤ, ਰਵਿਦਾਸ ਦਾਤ ਪਰਾਧੀਨ ਸੋ ਕੌਣ ਕਰੇ ਹੈ ਪ੍ਰੀਤ। ਸਤਿਗੁਰੂ ਜੀ ਮਾਨਵਤਾ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਪਰਾਧੀਨਤਾ ਭਾਵ ਕਿਸੇ ਦੇ ਅਧੀਨ ਰਹਿਣਾ, ਕਿਸੇ ਦੀ ਗੁਲਾਮੀ ਕਰਨਾ ਪਾਪ ਹੈ ਔਰ ਗੁਲਾਮੀ ਵਾਲਾ ਜੀਵਨ ਹੀ ਪਾਪ ਹੈ। ਇਸ ਲਈ ਪਰਾਧੀਨਤਾ ਤੋਂ ਮੁਕਤ ਹੋ ਕੇ ਜੀਵ ਨੂੰ ਅਣਖ ਵਾਲਾ ਜੀਵਨ ਜਿਉਣਾ ਚਾਹੀਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਮੇਰੇ ਮਿੱਤਰੋ, ਪਰਾਏ ਦੇ ਅਧੀਨ ਰਹਿ ਕੇ ਜ਼ੁਲਮ ਸਹਿਨ ਕਰਨਾ ਪਾਪ ਹੈ। ਦੇਖੋ, ਅੱਜ ਤੋਂ ਛੇ ਸੌ ਸਾਲ ਪਹਿਲਾਂ ਸਤਿਗੁਰਾਂ ਨੇ ਸਾਨੂੰ ਦੱਸ ਦਿੱਤਾ ਕਿ ਜਿਹੜੀ ਗੁਲਾਮੀ ਹੈ ਉਹ ਪਾਪ ਹੈ।
ਤੁਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣ ਲਓ, ਸਮਝ ਲਓ। ਭਾਵ ਗੁਲਾਮੀ ਵਾਲਾ ਜੀਵਨ ਪਾਪ ਹੈ। ਜੋ ਜੀਵ ਗੁਲਾਮ ਹੈ ਉਸ ਨੂੰ ਸਭ ਦੁਰਕਾਰਦੇ ਹਨ, ਕੋਈ ਵੀ ਉਸ ਨੂੰ ਚੰਗਾ ਨਹੀਂ ਸਮਝਦਾ ਔਰ ਉਸ ਨਾਲ ਕੋਈ ਪ੍ਰੀਤੀ ਨਹੀਂ ਕਰਦਾ। ਜਿਹੜਾ ਗੁਲਾਮ ਹੁੰਦਾ ਉਹਦੇ ਨਾਲ ਕੋਈ ਵੀ ਪ੍ਰੀਤੀ ਨਹੀਂ ਕਰਦਾ, ਭਾਵ ਕਿ ਉਹਦਾ ਕੋਈ ਇੱਜ਼ਤ ਮਾਣ ਨਹੀਂ ਕਰਦਾ। ਜਿਹੜਾ ਹੋਏ ਕਿਸੇ ਦਾ ਗੁਲਾਮ ਤੇ ਉਹਦਾ ਕੀ ਧਰਮ ਤੇ ਕੀ ਉਹਦਾ ਇੱਜ਼ਤ ਮਾਣ। ਅੱਗੇ ਸਤਿਗੁਰੂ ਜੀ ਲਿਖਦੇ, ਪ੍ਰਾਦੀਨ ਕੋ ਦੀਨ ਕਿਆ, ਪ੍ਰਾਦੀਨ ਬੇਦੀਨ ਰਵਿਦਾਸ ਦਰ ਪ੍ਰਾਦੀਨ ਕੋ ਸਭ ਹੀ ਸਮਝੇ ਹੀਨ। ਹੁਣ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜੋ ਜੀਵ ਪਰਾਏ ਅਧੀਨ ਹੈ, ਕਿ ਜਿਹੜਾ ਜੀਵ ਪਰਾਏ ਦੇ ਅਧੀਨ ਹੈ, ਉਸਦਾ ਆਪਣਾ ਧਰਮ ਕੀ ਹੈ? ਪਰਾਏ ਅਧੀਨ ਜੀਵ ਦਾ ਜੀਵਨ ਤਾਂ ਦੀਨ ਧਰਮ ਤੋਂ ਰਹਿਤ ਹੈ, ਕਿ ਉਹਦਾ ਕੋਈ ਧਰਮ ਹੀ ਨਹੀਂ ਹੈ, ਆਪਣੇ ਧਰਮ ਦੇ ਅਨੁਸਾਰ ਕਾਰਜ ਕਰ ਹੀ ਨਹੀਂ ਪਾਉਂਦਾ। ਹੁਣ ਆਪਾਂ ਦੇਖੀਏ, ਆਪਾਂ ਕਿਸੇ ਹੋਰ ਧਰਮ ਦੇ ਵਿੱਚ ਜਾ ਕੇ ਦੇਖੀਏ, ਅਸੀਂ ਆਪਣੀ ਮਰਜ਼ੀ ਨਹੀਂ ਕਰ ਸਕਦੇ। ਜਦੋਂ ਅਸੀਂ ਆਪਣੇ ਗੁਰੂ ਘਰ ਦੇ ਵਿੱਚ ਆ ਜਾਂਦੇ ਹਾਂ ਤੇ ਫਿਰ ਇੱਥੇ ਆਪਾਂ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਬੈਠ ਜਾਂਦੇ ਹਾਂ, ਜਿੱਦਾਂ ਮਰਜ਼ੀ ਆਣ ਕੇ ਸੇਵਾ ਕਰ ਲੈਂਦੇ ਹਾਂ, ਸਾਨੂੰ ਕੋਈ ਰੋਕ ਟੋਕ ਵਾਲਾ ਨਹੀਂ ਹੁੰਦਾ। ਪਰ ਜਦੋਂ ਅਸੀਂ ਦੂਸਰੇ ਧਰਮ ਦੇ ਵਿੱਚ ਜਾਂਦੇ ਹਾਂ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਕਿਸੇ ਦੀ ਚੀਜ਼ ਨੂੰ ਹੱਥ ਨਹੀਂ ਲਾ ਸਕਦੇ। ਅਗਲੇ ਜਦੋਂ ਮਰਜ਼ੀ ਕਹਿ ਦੇਣ ਭਾਈ, ਜੋ ਮਰਜ਼ੀ ਕਹਿ ਸਕਦੇ ਆ। ਪਰਾਏ ਜਿਹੜਾ ਪਰਾਏ ਦੇ ਅਧੀਨ ਹੁੰਦਾ ਹੈ, ਉਸਦਾ ਜੀਵਨ ਦੀਨ ਅਤੇ ਧਰਮ ਤੋਂ ਰਹਿਤ ਹੈ। ਐਸੇ ਗੁਲਾਮ ਜੀਵ ਨੂੰ ਸਾਰੇ ਹੀ ਨੀਚ ਸਮਝ ਕੇ ਉਸਦਾ ਨਿਰਾਦਰ ਕਰਦੇ ਹਨ। ਆਪਾਂ ਦੇਖਦੇ ਨਾ ਕਈ ਵਾਰ ਸਾਡੇ ਸਮਾਜ ਦੇ ਲੋਕਾਂ ਨੂੰ ਧਾਰਮਿਕ ਸਥਾਨਾਂ ਤੋਂ ਜਾਣ ਤੋਂ ਰੋਕਿਆ ਜਾਂਦਾ। ਕਿਉਂ? ਕਿਉਂਕਿ ਜਦੋਂ ਤੁਸੀਂ ਦੂਸਰੇ ਨੂੰ ਮੰਨਦੇ ਹੋ, ਦੂਸਰੇ ਨੂੰ ਜ਼ਬਰਦਸਤੀ ਮੰਨਣ ਦੀ ਕੋਸ਼ਿਸ਼ ਕਰਦੇ ਹੋ ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਫਿਰ ਤੁਹਾਡਾ ਨਿਰਾਦਰ ਹੀ ਹੁੰਦਾ ਹੈ। ਉਹ ਪਰਮਾਤਮਾ ਕੋਈ ਧਰਮਾਂ ਕੋਈ ਜਾਤਾਂ ਦੇ ਵਿੱਚ ਨਹੀਂ ਵੰਡਿਆ। ਸਤਿਗੁਰੂ ਜੀ ਨੇ ਆਰਤੀ ਲਿਖ ਦਿੱਤੀ ਔਰ ਆਰਤੀ ਦੇ ਵਿੱਚ ਸਭ ਕੁਝ ਲਿਖ ਦਿੱਤਾ, ਸਮਝਾ ਦਿੱਤਾ ਕਿ ਭਾਈ ਜਿੱਥੇ ਤੁਸੀਂ ਬੈਠ ਗਏ ਉਹੀ ਪਰਮਾਤਮਾ ਦੇ ਨਾਮ ਜਪਣ ਦਾ ਆਸਣ ਹੈ। ਹਰ ਚੀਜ਼ ਬਾਰੇ ਦੱਸ ਦਿੱਤਾ। ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਆਰਤੀ ਦੇ ਰਾਹੀਂ ਕੱਢ ਦਿੱਤਾ। ਰਵਿਦਾਸ ਸੰਸਾ ਜੀਵ ਮੈਂ ਸਾਖੀ ਸੋ ਲਗਾਏ, ਜੀਵਨ ਮਰਨ ਰਹਸ ਕੋ ਸਾਖੀ ਕਹੇ ਸਮਝਾਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜੋ ਜੀਵ ਦੇ ਮਨ ਦੇ ਵਿੱਚ ਭਰਮ ਹੈ, ਜਿਹੜਾ ਵਹਿਮ ਭਰਮ ਪੈ ਜਾਵੇ ਨਾ, ਉਹ ਸਾਖੀ ਗੁਰੂ ਹੀ ਦੂਰ ਕਰ ਸਕਦਾ ਹੈ। ਅਤੇ ਜਨਮ ਮਰਨ ਦੇ ਰਹੱਸ ਨੂੰ ਸਾਖੀ ਗੁਰੂ ਹੀ ਸਮਝਾਉਂਦਾ ਹੈ। ਕਿ ਸਾਡੇ ਮਨ ਦੇ ਵਿੱਚ ਕੁਆਚਨ ਹੋਵੇ, ਕੋਈ ਵਹਿਮ ਹੋਵੇ, ਕੋਈ ਭਰਮ ਹੋਵੇ, ਤੇ ਸਾਨੂੰ ਗੁਰੂ ਹੀ ਉਸ ਵਹਿਮ ਦੇ ਵਿੱਚੋਂ, ਭਰਮ ਦੇ ਵਿੱਚੋਂ ਕੱਢ ਸਕਦਾ ਹੈ, ਹੋਰ ਕੋਈ ਨਹੀਂ ਕੱਢ ਸਕਦਾ। ਨਹੀਂ ਤਾਂ ਸਾਨੂੰ ਪਰਮਾਤਮਾ ਦੇ ਨਾਮ ਤੇ ਡਰਾਇਆ ਜਾਂਦਾ ਹੈ, ਗ੍ਰਹਿਾਂ ਦੇ ਨਾਂ ਤੇ ਡਰਾਇਆ ਜਾਂਦਾ ਹੈ, ਸਵਰਗ ਨਰਕ ਦੇ ਨਾਮ ਤੇ ਡਰਾਇਆ ਜਾਂਦਾ ਹੈ, ਮੌਤ ਦੇ ਨਾਮ ਤੇ ਡਰਾਇਆ ਜਾਂਦਾ। ਪਰ ਸਤਿਗੁਰੂ ਜੀ ਕਹਿੰਦੇ ਜੀਵਨ ਇੱਕ ਅਟਲ ਹੈ, ਜੇ ਜਿਉਣਾ ਹੈ ਤਾਂ ਮੌਤ ਵੀ ਆਉਣੀ ਹੈ, ਇਹ ਤੋਂ ਡਰਨਾ ਵੀ ਕਾਹਦਾ। ਜੋ ਦਿਨ ਆਵੇ ਸੋ ਦਿਨ ਜਾਹੀ, ਕਿ ਜਿਹੜਾ ਦਿਨ ਚੜ੍ਹਿਆ ਹੈ ਉਹਨੇ ਬੀਤਣਾ ਜ਼ਰੂਰ ਹੈ, ਫਿਰ ਡਰਨਾ ਕਾਹਦਾ। ਸਵੇਰ ਹੁੰਦੀ ਹੈ, ਫਿਰ ਸ਼ਾਮ ਪੈਂਦੀ ਹੈ, ਹੁਣ ਸ਼ਾਮ ਪੈ ਗਈ, ਆਪਾਂ ਇਸ ਨੂੰ ਰੋਕ ਨਹੀਂ ਸਕਦਾ ਕੋਈ ਵੀ। ਫਿਰ ਡਰ ਕਾਹਦਾ, ਫਿਰ ਵਹਿਮ ਕਾਹਦਾ। ਸੂਰਜ ਚੱਲਦਾ ਆਪਣੀ ਚਾਲੇ ਚੱਲੀ ਜਾਂਦਾ ਹੈ, ਚੰਦਰਮਾ ਆਪਣੀ ਚਾਲੇ ਚੱਲੀ ਜਾਂਦਾ ਹੈ, ਦਿਨ ਆਪਣੀ ਚਾਲੇ ਚੱਲਦਾ ਹੈ, ਰਾਤ ਆਪਣੀ ਚਾਲ ਚੱਲਦੀ ਹੈ। ਉਹਦੇ ਨਾਲ ਸਾਡੇ ਜੀਵਨ ਤੇ ਕਦੇ ਕੋਈ ਮਾੜਾ ਚੰਗਾ ਅਸਰ ਹੁੰਦਾ ਨਹੀਂ। ਸਿਰਫ ਹਾਂ ਦਿਨ ਵਾਸਤੇ, ਦਿਨ ਵੇਲੇ ਅਸੀਂ ਕੰਮ ਕਰਦੇ ਹਾਂ ਤੇ ਰਾਤ ਆਰਾਮ ਕਰਦੇ ਹਾਂ, ਇੰਨਾ ਕੁ ਫਰਕ ਹੈ।
ਤੇ ਸਤਿਗੁਰੂ ਜੀ ਕਹਿੰਦੇ ਜੇ ਸਾਡੇ ਮਨ ਦੇ ਵਿੱਚ ਵਹਿਮ ਭਰਮ ਪੈਦਾ ਹੋ ਗਿਆ, ਇਹ ਵਹਿਮ ਭਰਮ ਗੁਰੂ ਹੀ ਦੂਰ ਕਰ ਸਕਦਾ, ਕੋਈ ਹੋਰ ਨਹੀਂ। ਰਵਿਦਾਸ ਰਾਤ ਨਾ ਸੋਵੀਏ ਦਿਵਸ ਨਾ ਕਰੀਏ ਸਵਾਦ, ਅਹਨਿਸ ਹਰ ਜੀ ਸਿਮਰੀਏ ਛਾਡ ਸਕਲ ਪ੍ਰਤਵਾਦ। ਸਤਿਗੁਰੂ ਰਵਿਦਾਸ ਮਹਾਰਾਜ ਉਪਦੇਸ਼ ਦਿੰਦੇ ਹਨ ਕਿ ਜੀਵ ਨੂੰ ਰਾਤ ਕੇਵਲ ਸੌਂ ਕੇ ਨਹੀਂ ਗੁਜ਼ਾਰਨੀ ਚਾਹੀਦੀ ਅਤੇ ਦਿਨ ਕੇਵਲ ਖਾ ਕੇ ਨਹੀਂ ਗੁਜ਼ਾਰਨਾ ਚਾਹੀਦਾ ਵੀ ਖਾ ਲਿਆ ਤਾਂ ਪੀ ਲਿਆ ਬਸ, ਨਹੀਂ। ਕਹਿੰਦੇ ਹਰ ਸਮੇਂ ਉਸ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ। ਬਾਕੀ ਵਿਵਾਦਾਂ ਨੂੰ ਛੱਡ ਦੇਣਾ ਚਾਹੀਦਾ, ਕਿਸੇ ਵਿਵਾਦ ਵਿੱਚ ਸਾਨੂੰ ਨਹੀਂ ਪੈਣਾ ਚਾਹੀਦਾ ਕਿ ਆਪਾਂ ਕਿਸੇ ਧਰਮ ਨੂੰ ਮਾੜਾ ਕਹੀਏ, ਕਿਸੇ ਨੂੰ ਕੁਛ ਕਹੀਏ, ਨਹੀਂ। ਕਹਿੰਦੇ ਤੁਸੀਂ ਆਪਣਾ ਕਾਰਜ ਕਰਨਾ ਹੈ, ਆਪਣਾ ਕਰਮ ਕਰਨਾ ਸੀ। ਸਾਧ ਸੰਗਤ ਪੂੰਜੀ ਪਈ, ਉਹ ਵਸਤ ਲਈ ਨਿਰਮੋਲ, ਸਹਿਜ ਬਲਦਿਆਂ ਲਾਦ ਕਰ ਚਲਿਓ ਲਹਿਨ ਵਿਮੋਲ। ਸਤਿਗੁਰੂ ਜੀ ਉਪਦੇਸ਼ ਦਿੰਦੇ ਹਨ ਕਿ ਸੰਤਾਂ ਦੀ ਸੰਗਤ ਵਿੱਚ ਪ੍ਰਭੂ ਦੇ ਨਾਮ ਰੂਪੀ ਨਿਰਮੋਲ ਵਾਧੂ ਪੂੰਜੀ ਪਈ ਹੈ, ਕਿ ਪ੍ਰਭੂ ਦੇ ਨਾਮ ਰੂਪੀ ਨਿਰਮੋਲ ਪੂੰਜੀ ਪਈ ਹੈ, ਭਾਵ ਧਨ ਦੌਲਤ, ਨਾਮ ਰੂਪੀ ਧਨ ਦੌਲਤ ਪਿਆ ਹੈ। ਉਹ ਅਸੀਂ ਕਿੱਦਾਂ ਹਾਸਲ ਕਰਦੇ? ਸੰਤਾਂ ਦੀ ਸੰਗਤ ਵਿੱਚ ਜਾ ਕੇ, ਸਤ ਸੰਗ ਦੇ ਵਿੱਚ ਆ ਕੇ ਅਸੀਂ ਉਹ ਕਮਾਈ ਕਰ ਸਕਦੇ ਹਾਂ। ਸਹਿਜ ਅਵਸਥਾ ਵਿੱਚ ਪਹੁੰਚ ਕੇ ਇਸ ਪੂੰਜੀ ਨੂੰ ਆਪਣੇ ਮਨ ਰੂਪੀ ਵੈਲ ਤੇ ਲੱਦ ਕੇ ਪ੍ਰਭੂ ਨੂੰ ਪ੍ਰਾਪਤ ਕਰਨਾ ਚਾਹੀਦਾ ਹੈ। ਕਿ ਮਨ ਰੂਪੀ ਵੈਲ, ਕਿਉਂਕਿ ਇਹ ਇੰਨਾ ਚਤੁਰ ਹੈ ਕਿ ਸਾਨੂੰ ਮਨ ਇੱਕ ਮਿੰਟ ਵਿੱਚ ਕਿਤੇ ਲੈ ਜਾਂਦਾ ਹੈ, ਸਾਡਾ ਮਨ ਇੱਕ ਮਿੰਟ ਦੇ ਵਿੱਚ ਕਿਤੇ ਲੈ ਜਾਂਦਾ, ਕੋਹਾਂ ਦੂਰ। ਜੈਸਾ ਰੰਗ ਸੈਬਲ ਕਰ ਹੈ ਤੈਸਾ ਇਹ ਸੰਸਾਰ, ਹੋ ਰੰਗ ਰੰਗੋ ਰਾਮੈ ਭਣੇ ਰਵਿਦਾਸ ਵਿਚਾਰ। ਹੁਣ ਸਤਿਗੁਰੂ ਜੀ ਉਚਾਰਨ ਕਰਦੇ ਹਨ ਕਿ ਜਿਸ ਪ੍ਰਕਾਰ ਸੈਬਲ ਦਾ ਰੰਗ ਕੱਚਾ ਹੈ, ਇਸੇ ਤਰ੍ਹਾਂ ਇਸ ਸੰਸਾਰ ਦਾ ਰੰਗ ਹੈ, ਪਰ ਮੈਂ ਪ੍ਰਭੂ ਦੇ ਰੰਗ ਦੇ ਵਿੱਚ ਰੰਗਿਆ ਗਿਆ ਹਾਂ। ਮੈਂ ਤਾਂ ਪੱਕਾ ਰੰਗ ਚੜਾ ਲਿਆ, ਉਹ ਪਰਮਾਤਮਾ ਦੇ ਨਾਮ ਦਾ ਰੰਗ ਮੈਨੂੰ ਚੜ੍ਹ ਗਿਆ ਹੈ, ਹੁਣ ਇਹ ਉਤਰਨ ਵਾਲਾ ਨਹੀਂ। ਕਿ ਸਤਿਗੁਰ ਜੀ ਕਹਿੰਦੇ ਭਾਈ ਜੇ ਨਾਮ ਦੇ ਵਿੱਚ ਹੀ ਰੰਗਣਾ ਹੈ, ਆਪਣੇ ਆਪ ਨੂੰ ਉਸ ਪਰਮਾਤਮਾ ਦੇ ਨਾਮ ਦੇ ਵਿੱਚ, ਉਹਦੇ ਰੰਗ ਵਿੱਚ ਰੰਗੀਏ। ਅਸੀਂ ਆਪਣੇ ਸਤਿਗੁਰ ਦੇ ਨਾਮ ਦੇ ਨਾਲ ਜੁੜ ਕੇ ਉਹਦੇ ਵੱਲ ਬਣ ਜਾਈਏ, ਕਿਉਂਕਿ ਸੰਤ ਉਸ ਪਰਮਾਤਮਾ ਦਾ ਸਰੀਰ ਬਣ ਕੇ ਸੰਸਾਰ ਦੇ ਵਿੱਚ ਆਉਂਦੇ ਹਨ ਔਰ ਲੋਕਾਂ ਦਾ ਭਲਾ ਕਰਦੇ ਹਨ। ਸੰਤ ਤੁਜੀ ਤਨ ਸੰਗਤ ਪ੍ਰਾਣ, ਕਿ ਜਿਹੜੇ ਸੰਤ ਆ ਉਹ ਪਰਮਾਤਮਾ ਜੀ ਆਪ ਦਾ ਸਰੂਪ ਹੈ, ਸਰੀਰ ਹਨ, ਔਰ ਜਿਹੜੀ ਸੰਗਤ ਹੈ ਉਹ ਪ੍ਰਾਣ ਹੈ। ਸੰਤ ਤੁਜੀ ਤਨ ਸੰਗਤ ਪ੍ਰਾਣ, ਕਿ ਹੇ ਪਰਮਾਤਮਾ ਦੋਨਾਂ ਤੋਂ ਬਗੈਰ, ਭਾਵ ਸਰੀਰ ਤੋਂ ਬਗੈਰ ਪ੍ਰਾਣ ਕਿਸੇ ਕੰਮ ਦੇ ਨਹੀਂ, ਪ੍ਰਾਣ ਤੋਂ ਬਗੈਰ ਸਰੀਰ ਕਿਸੇ ਕੰਮ ਦਾ ਨਹੀਂ। ਭਉ ਸਾਗਰ ਰਾ ਤਨ ਕੋ ਏਕੋ ਨਾਮ ਆਧਾਰ, ਰਵਿਦਾਸ ਕਬੋ ਨ ਛਾਡੀਏ RAM ਨਾਮ ਪਤਵਾਰ। ਸਤਿਗੁਰੂ ਜੀ ਉਪਦੇਸ਼ ਦਿੰਦੇ ਹਨ ਕਿ ਸੰਸਾਰ ਰੂਪੀ ਭਵ ਸਾਗਰ ਤੋਂ ਤਰਨ ਲਈ ਕੇਵਲ ਪ੍ਰਭੂ ਦਾ ਨਾਮ ਹੀ ਆਧਾਰ ਹੈ। ਕਿ ਜੀਵ, ਉਹ ਸਤਿਗੁਰ ਦਾ, ਉਹ ਪਰਮਾਤਮਾ ਦਾ ਨਾਮ ਹੀ ਆਧਾਰ ਹੈ। ਜਿਵੇਂ ਬੱਚੇ ਨੇ ਜੇ ਜੀਵਨ ਦੇ ਵਿੱਚ ਸਫਲ ਹੋਣਾ ਹੈ ਤਾਂ ਪੜ੍ਹਾਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਫਿਰ ਉਸ ਤੋਂ ਬਾਅਦ ਆਪਣੇ ਕਾਰੋਬਾਰ ਦੇ ਵਿੱਚ ਉਸ ਲਈ ਕਾਰੋਬਾਰ ਹੋਣਾ ਬਹੁਤ ਜ਼ਰੂਰੀ ਹੈ। ਤੇ ਜਦੋਂ ਜੀਵਨ ਕਾਲ ਆਪਾਂ ਦੇਖਦੇ ਹਾਂ, ਉਹਦੇ ਵਿੱਚ ਪਰਮਾਤਮਾ ਦਾ ਨਾਮ ਵੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗਿਆਨ ਸਾਨੂੰ ਸਿੱਖਿਆ ਤੋਂ ਮਿਲਦਾ ਹੈ, ਪੜ੍ਹਾਈ ਤੋਂ ਮਿਲਦਾ ਹੈ। ਸਤਿਗੁਰੂ ਜੀ ਕਹਿੰਦੇ ਪੜ੍ਹੋ, ਜੁੜੋ, ਸੰਘਰਸ਼ ਕਰੋ। ਸਤ ਵਿਦਿਆ ਕੋ ਪੜੇ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਕਹੇ ਬਿਨ ਵਿਦਿਆ ਨਰ ਕੋ ਜਾਣ ਅਜਾਨ। ਕਿ ਸਤ ਦੀ ਵਿਦਿਆ ਸਾਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ।
ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧ ਮਖੀਰਾ, ਕਿ ਮਧੂ ਮੱਖੀਆਂ ਦੀ ਤਰ੍ਹਾਂ ਸਾਨੂੰ ਇਕੱਠੇ ਰਹਿਣਾ ਚਾਹੀਦਾ ਹੈ। ਤੇ ਪਰਾਧੀਨਤਾ ਪਾਪ ਹੈ ਜਾਨ ਲਿਓ ਰੇ ਮੀਤ, ਰਵਿਦਾਸ ਦਾਤ ਪਰਾਧੀਨ ਸੋ ਕੌਣ ਕਰੇ ਪ੍ਰੀਤ। ਕਿ ਭਾਈ ਸੰਘਰਸ਼ ਕਰੋ, ਸੰਘਰਸ਼ ਹੀ ਜੀਵਨ ਹੈ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਇਸ ਲਈ ਜੀਵਨ ਵਿੱਚ ਜੀਵ ਨੂੰ ਕਦੀ ਵੀ ਪ੍ਰਭੂ ਦਾ ਨਾਮ ਨਹੀਂ ਛੱਡਣਾ ਚਾਹੀਦਾ। ਸਿਮਰਨ ਕੋਟ ਅਗਨ ਕੀ ਹੋਵੇ ਸਮਨ ਰਵਿਦਾਸ, ਜਿਉ ਕੀ ਅੰਗ ਨਿਰਮੂਲੇ ਪਰਮ ਜੋਤ ਪ੍ਰਕਾਸ਼। ਸਤਿਗੁਰੂ ਰਵਿਦਾਸ ਮਹਾਰਾਜ ਉਪਦੇਸ਼ ਦਿੰਦੇ ਹਨ ਕਿ ਪ੍ਰਭੂ ਪਰਮਾਤਮਾ ਦਾ ਸਿਮਰਨ ਕਰੋੜਾਂ ਪਾਪਾਂ ਦੇ ਨਾਸ਼ ਕਰਨ ਵਾਲਾ, ਕਹਿੰਦੇ ਕਰੋੜਾਂ ਪਾਪਾਂ ਦਾ ਨਾਸ਼ ਕਰਨ ਵਾਲਾ। ਭਾਵ ਸਾਡੇ ਮਨ ਦੇ ਵਿੱਚੋਂ ਈਰਖਾ, ਵੈਰ, ਕ੍ਰੋਧ ਖਤਮ ਕਰ ਦਿੰਦਾ। ਪ੍ਰਭੂ ਦੀ ਪਰਮ ਜੋਤ ਦੇ ਪ੍ਰਕਾਸ਼ ਸਾਹਮਣੇ ਸਾਰੇ ਔਗਣ ਦੁੱਖ ਨਾਸ਼ ਹੋ ਜਾਂਦੇ ਹਨ। ਏਕ ਕਲੀ ਸਿਮਰਨ ਕਰੋ, ਇੱਕ ਕਲੀ ਸਿਮਰਨ ਕਰਨ ਦੇ ਨਾਲ ਘਰ ਦੇ ਵਿੱਚੋਂ ਕਲਹ ਕਲੇਸ਼ ਖਤਮ ਹੋ ਜਾਂਦੀ ਹੈ। ਰਾਮ ਨਾਮ ਜੇ ਰਮਿਓ ਸੋਈ ਤਨ ਆਪ ਉਜਾਸ, ਅੰਤ ਸ਼ਰ ਹੈ ਜਾਈਏ ਵੇਖ ਚੇਤ ਰਵਿਦਾਸ। ਸਤਿਗੁਰੂ ਰਵਿਦਾਸ ਮਹਾਰਾਜ ਉਪਦੇਸ਼ ਦਿੰਦੇ ਹਨ ਕਿ ਜੋ ਜੀਵ ਪ੍ਰਭੂ ਦੇ ਨਾਮ ਦੇ ਵਿੱਚ ਰੰਗਿਆ ਗਿਆ ਉਹੀ ਸੰਸਾਰ ਵਿੱਚ ਸ੍ਰੇਸ਼ਟ ਹੈ। ਅੰਤ ਸਮੇਂ ਪ੍ਰਭੂ ਦੇ ਨਾਮ ਤੋਂ ਬਿਨਾਂ ਸਭ ਕੁਝ ਜੀਵ ਛੱਡ ਕੇ ਚਲਾ ਜਾਂਦਾ ਹੈ। ਇਸ ਲਈ ਤੋਂ ਛੇਤੀ ਤੋਂ ਛੇਤੀ ਪ੍ਰਭੂ ਦਾ ਨਾਮ ਜਪਿਆ ਕਰ ਕਿ ਹੇ ਜੀਵ, ਕੁਝ ਵੀ ਤੇਰੇ ਨਾਲ ਨਹੀਂ ਜਾਂਦਾ, ਛੱਡਣਾ ਪੈਂਦਾ ਲਾਣਾ। ਕਿ ਘਰ ਪਰਿਵਾਰ ਧਨ ਦੌਲਤ ਸਭ ਕੁਝ ਜੀਵ ਨੂੰ ਇੱਥੇ ਹੀ ਛੱਡ ਕੇ ਜਾਣਾ ਪੈਣਾ। ਉਹ ਤਾਂ ਸਰੀਰ ਨੂੰ ਵੀ ਛੱਡ ਕੇ ਜਾਣਾ ਪੈਂਦਾ ਹੈ, ਧਨ ਦੌਲਤ ਤਾਂ ਦੂਰ ਦੀ ਗੱਲ ਹੈ। ਗੁਰੂ ਗਿਆਨ ਦੀਪਕ ਦਿਆ ਬਾਤੀ ਦਿਆ ਜਲਾਏ, ਰਵਿਦਾਸ ਹਰ ਭਗਤ ਕਾਰਨੇ ਜਨਮ ਮਰਨ ਬਿਲਮਾਏ।
ਸਤਿਗੁਰੂ ਰਵਿਦਾਸ ਮਹਾਰਾਜ ਉਪਦੇਸ਼ ਦਿੰਦੇ ਹਨ ਕਿ ਜਦੋਂ ਗੁਰੂ ਨੇ ਗਿਆਨ ਰੂਪੀ ਦੀਪਕ ਦਿੱਤਾ ਤਾਂ ਗਿਆਨ ਦੀ ਬੱਤੀ ਜਲਾ ਦਿੱਤੀ। ਫਿਰ ਉਸ ਪ੍ਰਭੂ ਦੀ ਭਗਤੀ ਕਰਕੇ ਜਨਮ ਮਰਨ ਰੂਪੀ ਦੁੱਖ ਦੂਰ ਹੋ ਜਾਂਦਾ ਹੈ। ਗੁਰੂ ਗਿਆਨ ਦੀਪਕ ਦਿਆ, ਕਿ ਗੁਰੂ ਨੇ ਗਿਆਨ ਦਾ ਦੀਪਕ ਦੇ ਦਿੱਤਾ ਤੇ ਫਿਰ ਹਨੇਰਾ ਕਿਸ ਨੇ ਦੂਰ ਕਰਨਾ? ਇਹ ਆਪਾਂ ਕਰਨਾ ਹੈ, ਉਸ ਗਿਆਨ ਨੂੰ ਵਧਾਉਣਾ ਹੈ। ਤੇ ਗੁਰੂ ਨੇ ਗਿਆਨ ਦਾ ਦੀਵਾ ਦੇ ਦਿੱਤਾ, ਤੇ ਜਦੋਂ ਨਾਮ ਦਾ ਦੀਵਾ ਦੇ ਦਿੱਤਾ ਤੇ ਫਿਰ ਉਸ ਨੂੰ ਜਲਾ ਕੇ ਰੌਸ਼ਨੀ ਅਸੀਂ ਨਹੀਂ ਅਸੀਂ ਕਰਨੀ ਹੈ। ਅੰਧਲਾ ਜੋ ਗੁਰ ਪਾਇ ਤੋ ਸ਼ਿਸ਼ ਪਿਓ ਨਿਰੰਕ ਰਵਿਦਾਸ, ਗਿਆਨ ਚਾਜ ਬਿਨਾ ਕਿਮ ਮਿਟੇ ਭ੍ਰਮ ਫੰਦ। ਸਤਿਗੁਰੂ ਰਵਿਦਾਸ ਮਹਾਰਾਜ ਉਪਦੇਸ਼ ਦਿੰਦੇ ਹਨ ਕਿ ਅਗਿਆਨੀ ਗੁਰੂ ਨੂੰ ਪ੍ਰਾਪਤ ਕਰਕੇ ਚੇਲਾ ਵੀ ਅਗਿਆਨੀ ਬਣ ਜਾਂਦਾ ਹੈ। ਪ੍ਰਭੂ ਦੇ ਗਿਆਨ ਤੋਂ, ਜਿਹੜਾ ਪ੍ਰਭੂ ਦਾ ਗਿਆਨ ਹੈ ਔਰ ਗਿਆਨ ਦੇ ਦੀਪਕ ਤੋਂ ਬਿਨਾਂ ਜੀਵ ਦਾ ਭਰਮ ਦੂਰ ਨਹੀਂ ਹੋ ਸਕਦਾ। ਕਿ ਜੀਵ ਗੁਰੂ ਤੋਂ ਗਿਆਨ ਪ੍ਰਾਪਤ ਕਰਕੇ ਤੂੰ ਵੀ ਗਿਆਨ ਵਾਲਾ ਬਣ ਸਕਦਾ। ਮਾਇਆ ਦੀਪਕ ਪੇ ਕਰ ਨਰ ਪਤੰਗ ਅਧਿਆਏ, ਰਵਿਦਾਸ ਗੁਰੂ ਦਾ ਗਿਆਨ ਜਨ ਬਿਰਲਾ ਕੋ ਬਚ ਜਾਏ। ਸਤਿਗੁਰੂ ਰਵਿਦਾਸ ਮਹਾਰਾਜ ਦੇ ਦਿੰਦੇ ਹਨ ਕਿ ਮਾਇਆ ਰੂਪੀ ਦੀਪਕ ਨੂੰ ਦੇਖ ਕੇ ਜੀਵ ਰੂਪੀ ਪਤੰਗਾ ਉਸ ਵੇਲੇ ਖੱਜਤ ਹੋ ਕੇ ਮਰ ਜਾਂਦਾ ਕਿ ਕੋਈ ਵਿਰਲਾ ਜੀਵ ਗੁਰੂ ਦੇ ਗਿਆਨ ਦੇ ਨਾਲ ਮਾਇਆ ਦੇ ਪ੍ਰਭਾਵ ਤੋਂ ਬਚ ਸਕਦਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦਾ ਨਾਮ ਸਿਮਰਨ ਕਮਾਈ ਕਰਕੇ ਅਸੀਂ ਆਪਣਾ ਜੀਵਨ ਸਫਲ ਕਰੀਏ। ਜੈ ਗੁਰਦੇਵ।